ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਰਬੱਤ ਸੰਗਤਾਂ ਮਾਈ ਭਾਈ ਜਿਤਨੇ ਵੀ ਸਰੀਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਉਸਤਤ ਕਰ ਰਹੇ ਹੋ, ਗੁਰ ਸੰਗਤ ਜੀ ਵਡਭਾਗੇ ਹੋ। ਮਨੁੱਖਾ ਜੀਵਨ ਦਾ ਲਾਹਾ ਲੈ ਰਹੇ ਹੋ ਨਾਮ ਜਪ ਕੇ। ਇਹ ਸਮਾਂ ਬਾਰ-ਬਾਰ ਮਿਲਣ ਵਾਲਾ ਨਹੀਂ ਹੈ। ਸਮਾਂ ਬੀਤਿਆਂ ਗੁਰਸੰਗਤ ਦੀ, ਗੁਰੂ ਦੀ ਬਾਣੀ ਦੀ ਸੋਝੀ ਨਹੀਂ ਆ ਸਕਦੀ। ਤੇ ਜੇ ਬਚਪਨ ਜਵਾਨ ਅਸੀਂ ਫਿਰ ਵਾਹਿਗੁਰੂ ਦੇ ਗੁਣਾਂ ਨੂੰ ਗਾਈਏ, ਕਿਉਂਕਿ ਇਸ ਮੱਤ ਦੇ ਵਿੱਚ ਗੁਰੂ ਦੀ ਰਹਿਮਤ, ਗੁਰੂ ਦੀ ਬਖਸ਼ਿਸ਼ ਜੋ ਬਾਣੀ ਦੇ ਵਿੱਚ ਸਾਡੇ ਤੇ ਕਿਰਪਾ ਹੁੰਦੀ ਹੈ, ਉਹ ਪ੍ਰਾਪਤ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਨੇ ਨਾ, ਕਾਲੀ ਧੌਲੀ ਸਾਹਿਬ ਸਦਾ ਹੈ। ਜੇ ਕਾਲੇ ਵਾਲਾਂ ਦੇ ਵਿੱਚ ਕਾਲੇ ਵਾਲ ਹੋਣ ਤੇ ਸਰੀਰ ਵਾਹਿਗੁਰੂ ਦੀ ਉਸਤਤ ਕਰੇ, ਫਿਰ ਗੁਰੂ ਦੀ ਕਿਰਪਾ ਹੁੰਦੀ। ਮਹਾਰਾਜ ਕਹਿੰਦੇ ਕਾਲੀ ਧੌਲੀ ਸਾਹਿਬ ਸਦਾ ਹੈ। ਧੌਲੀ ਦਾ ਭਾਵ ਵਾਲ, ਕਾਲੇ ਵਾਲ ਹੋਣ ਤੇ ਗੁਰੂ ਦੇ ਗੁਣਾਂ ਨੂੰ ਗਾਇਆ ਜਾਵੇ ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਫਿਰ ਗੁਰੂ ਕਿਰਪਾ ਕਰ ਦਿੰਦਾ ਉਹ ਸਰੀਰ ਤੇ, ਉਹਦੇ ਮਨੁੱਖਾ ਜੀਵਨ ਵਿੱਚ। ਆਓ ਗੁਰ ਸੰਗਤ ਜੀ, ਸਤਿਗੁਰ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼। ਅੱਜ ਦਸਵੀਂ ਦਾ ਵੀ ਦਿਹਾੜਾ ਹੈ ਤੇ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਕਈ ਇਲਾਕਿਆਂ ਦੇ ਵਿੱਚ ਹੜ੍ਹ ਆ ਚੁੱਕੇ ਨੇ, ਪਾਣੀ ਦਾ ਜੋ ਪ੍ਰਭਾਵ ਹੈ, ਘਰਾਂ ਦੇ ਵਿੱਚ ਪਾਣੀ ਪ੍ਰਵੇਸ਼ ਹੋ ਚੁੱਕਿਆ ਹੈ। ਤੇ ਗੁਰਸੰਗਤ ਜੀ, ਜਿੰਨਾ ਕੁ ਵੀ ਆਪਾਂ ਨੂੰ ਸ਼ੁਕਰਾਨਾ ਮਾਲਕ ਨੇ ਦਿੱਤਾ ਸੇਵਾ ਕਰਨ ਦਾ, ਆਪਾਂ ਦਾਨ ਤਾਂ ਨਹੀਂ ਦੇ ਸਕਦੇ, ਸੇਵਾ ਕਰ ਸਕਦੇ ਹਾਂ ਸੰਗਤ ਦੀ। ਤੇ ਜਿੰਨੀ ਵੀ ਆਪਾਂ ਨੂੰ ਮਹਾਰਾਜ ਨੇ ਬਖਸ਼ਿਸ਼ ਦਿੱਤੀ ਆ, ਉਹਦੇ ਵਿੱਚੋਂ ਦਸਵੰਧ ਹੜ੍ਹ ਪੀੜਤਾਂ ਦੇ ਵਾਸਤੇ ਕੱਢੀਏ, ਕਿਉਂਕਿ ਜਿੱਥੇ ਨਿਵਾਸ ਸੀ ਉੱਥੇ ਸਾਰਾ ਹੀ ਖਾਣਾ ਪੀਣਾ, ਤਨ ਤੇ ਪਹਿਨਣ ਵਾਲੇ ਕੱਪੜੇ, ਸਮਾਨ ਜਿਹੜਾ ਵਰਤਣ ਤੋਂ ਸੀ, ਉਹ ਸਾਰਾ ਹੀ ਪਾਣੀ ਦੇ ਵਿੱਚ ਸਮੇਟਿਆ ਗਿਆ। ਤੇ ਗੁਰਸੰਗਤ ਜੀ, ਨਹੀਂ ਦੁੱਖ ਦੱਸਿਆ ਜਾ ਸਕਦਾ ਜੋ ਇਸ ਸਮੇਂ ਪੰਜਾਬ ਤੇ ਹੈ। ਤੇ ਆਪਾਂ ਕੋਸ਼ਿਸ਼ ਕਰੀਏ ਵੀ ਜੋ ਘਰ ਚੜ੍ਹਦੀ ਕਲਾ 'ਚ ਨੇ ਮਹਾਰਾਜ ਤੇ ਜਿਨ੍ਹਾਂ ਦੀ ਕਿਰਪਾ ਹੈ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਰਸਦਾਂ ਦੁਆਰਾ, ਮਾਇਆ ਦੁਆਰਾ ਦਸਵੰਧ ਕੱਢ ਕੇ ਉੱਥੇ ਪਹੁੰਚਾਈਏ, ਕਿਉਂਕਿ ਘਰਾਂ ਦੇ ਵਿੱਚ ਬੈਠੇ ਗੁਰਸੰਗਤ ਜੀ ਘਰ ਢਹਿ ਗਏ। ਪਾਣੀ ਦੀ ਮਾਰ ਇਸ ਤਰ੍ਹਾਂ ਦੀ ਹੈ। ਇਹ ਕੁਦਰਤ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਹਦਾ ਅੰਤ ਕੋਈ ਨਹੀਂ ਪਾ ਸਕਿਆ, ਚਾਹੇ ਦੁਨੀਆ ਦਾ ਰਾਜਾ ਕਿਉਂ ਨਾ ਹੋਵੇ। ਇਸੇ ਕਰਕੇ ਕੁਦਰਤ ਵਿੱਚ ਪਰਮੇਸ਼ਰ ਹੈ। ਕੁਦਰਤ ਨੂੰ ਯਾਦ ਕਰਨਾ, ਕੁਦਰਤ ਦਾ ਸਤਿਕਾਰ ਕਰਨਾ, ਇਹ ਬਾਣੀ ਨੇ ਸਾਨੂੰ ਦੱਸਿਆ। ਪਰ ਅਸੀਂ ਇਸ ਬਖਸ਼ਿਸ਼ਾਂ ਨੂੰ ਭੁੱਲ ਕੇ ਮੇਰੀ ਮੇਰੀ 'ਚ ਫਸੇ ਹੋਏ ਹਾਂ। ਅਜੇ ਵੀ ਬੰਦਗੀ ਨਹੀਂ ਕਰਦੇ, ਅਜੇ ਵੀ ਰੱਬ ਦੇ ਨਾਮ ਨੂੰ ਨਹੀਂ ਜਪਦੇ, ਮੇਰੀ ਮੇਰੀ 'ਚ ਫਸੇ ਬੈਠੇ ਹਾਂ। ਇਸੇ ਕਰਕੇ ਬਾਣੀ ਆਵਾਜ਼ਾਂ ਦਿੰਦੀ ਹੈ ਵੀ ਭਾਈ ਕੁਦਰਤ ਤੋਂ ਬਚ। ਕੁਦਰਤ ਜਿਹੜੀ ਹੈ ਉਹਦਾ ਅੰਤ ਇਸ ਦੁਨੀਆ ਦੇ ਉੱਤੇ ਕਿਸੇ ਨੇ ਨਹੀਂ ਪਾਇਆ। ਇੰਨਾ ਪਾਣੀ ਸੀ ਕਿੱਥੇ ਸਮਾਇਆ ਹੋਇਆ ਸੀ, ਨਾ ਦੇਖਿਆ ਨਾ ਦੇਖਿਆ ਕਿਸੇ ਨੇ। ਪਰ ਜਦੋਂ ਸ੍ਰਿਸ਼ਟੀ ਤੇ ਬਾਹਰ ਅੱਖਾਂ ਨਾਲ ਵੇਖਿਆ ਤੇ ਫਿਰ ਹੈਰਾਨਗੀ ਵਾਲੀ ਗੱਲ ਕਿ ਬੇਅੰਤ ਜ਼ਮੀਨਾਂ ਜਿਹੜੀਆਂ ਗੁਰਸੰਗਤ ਜੀ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਕਿਰਤ ਕਮਾਈ ਸੀ ਜਿਹੜੀ ਕਿਸਾਨ ਕਰ ਰਹੇ, ਜ਼ਮੀਨਾਂ ਦੇ ਬੀਜੇ ਹੋਏ ਝੋਨੇ ਦਾ ਵੀ ਤਹਿਸ ਨਹਿਸ ਹੋ ਗਿਆ। ਕਹਿਣ ਦਾ ਭਾਵ ਅਰਦਾਸ ਬੇਨਤੀ ਕਰੀਏ ਭਾਈ, ਘਰਾਂ ਦੇ ਵਿੱਚ ਬਾਣੀ ਪੜ੍ਹ ਕੇ ਤੇ ਆਪਾਂ ਮਹਾਰਾਜ ਅੱਗੇ ਬੇਨਤੀ ਕਰੀਏ, ਸਤਿਗੁਰ ਪਾਤਸ਼ਾਹ ਜੀ ਕਰੋ ਕਿਰਪਾ, ਤੁਹਾਡੇ ਵੀ ਤੁਹਾਡੀ ਅਸੀਂ ਆ ਤੇ ਤੁਹਾਡਾ ਹੀ ਦਿੱਤਾ ਜੀਵਨ ਆ, ਤੁਹਾਡੀਆਂ ਦਿੱਤੀਆਂ ਦਾਤਾਂ, ਤੇ ਮਹਾਰਾਜ ਸਾਡਾ ਕੋਈ ਜ਼ੋਰ ਨਹੀਂ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ। ਆਪਾਂ ਬੇਨਤੀ ਕਰੀਏ ਮਹਾਰਾਜ ਅੱਗੇ, ਸਤਿਗੁਰ ਪਾਤਸ਼ਾਹ ਜੀ ਸਾਤੋਂ ਗਲਤੀ ਹੋ ਗਈ ਮਾਫ ਕਰ ਦਿਓ, ਤੇ ਇਹ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਵਰਤਾਓ। ਜਿੰਨੇ ਵੀ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਅਰਦਾਸ ਬੇਨਤੀ ਕਰਾਂਗੇ। ਤੇ ਆਓ ਗੁਰ ਸੰਗਤ ਜੀ ਸਬਦ ਵੀਚਾਰ ਦੇ ਨਾਲ ਜੁੜੀਏ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਜ ਦੇ ਉਪਦੇਸ਼ ਅੰਦਰ ਕਿਰਪਾ ਕਰਦੇ ਸਤਿਗੁਰ ਪਾਤਸ਼ਾਹ ਜੀ ਸਾਰਗ ਰਾਗ ਦੇ ਵਿੱਚ ਮਹਾਰਾਜ ਉਚਾਰਨ ਕਰਦੇ ਸਾਰਗ ਮਹਲਾ ਪੰਜਵਾਂ। ਮਾਈ ਰੀ ਅਰਿਓ ਪ੍ਰੇਮ ਕੀ ਖੋਰ, ਦਰਸ਼ਨ ਰੁਚਤ ਪਿਆਸ ਮਨ ਸੁੰਦਰ, ਸਕਤ ਨ ਕੋਈ ਤੋਰ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨ ਕਰਦੇ, ਮਾਈ ਰੀ, ਇਹ ਮੇਰੀ ਮਾਂ, ਮੇਰੇ ਮਨ ਦੇ ਵਿੱਚ ਪਰਮਾਤਮਾ ਦੀ ਪ੍ਰੇਮ ਰੂਪੀ ਮਸਤੀ। ਪ੍ਰੇਮ ਦਾ ਭਾਵ ਕੀ? ਮੇਰੇ ਅੰਦਰ ਪ੍ਰੇਮ ਪੈਦਾ ਹੋਇਆ ਤੇ ਮੇਰਾ ਜਿਹੜਾ ਮਨ ਹੈ ਇਹ ਗੁਰੂ ਦੇ ਹੁਕਮ ਦੇ ਵਿੱਚ ਮਸਤ ਹੋ ਗਿਆ। ਮੇਰੀ ਸੁਰਤ, ਮੇਰਾ ਧਿਆਨ, ਮੇਰੇ ਸਵਾਸ, ਮੇਰਾ ਟਾਈਮ, ਸਮਾਂ, ਘੜੀਆਂ, ਪਲ, ਇਹ ਨਾਮ ਦੀ ਧੁਨੀ ਦੇ ਵਿੱਚ ਲੀਨ ਹੋ ਗਏ। ਮਾਈ ਰੀ ਅਰਿਓ ਪ੍ਰੇਮ ਕੀ ਖੋਰ, ਖੋਰ ਦਾ ਭਾਵ ਮਸਤੀ। ਨਾਮ ਦੀ ਮਸਤੀ ਦੇ ਵਿੱਚ ਮੇਰਾ ਮਨ ਲੀਨ ਹੋਇਆ ਹੈ ਮੇਰੀ ਮਾਂ, ਤੇ ਇਹ ਮਸਤੀ ਇਸ ਤਰ੍ਹਾਂ ਦੀ ਹੈ ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਜਿਹਦੇ ਨਾਲ ਜਨਮ ਸਫਲਾ ਹੋ ਜਾਂਦਾ, ਕਿਉਂਕਿ ਪ੍ਰੇਮ ਹੀ ਜਿਹਨੇ ਨਾਮ ਨਾਲ ਪਾਲਿਆ, ਗੁਰੂ ਨਾਲ ਪਾਲਿਆ, ਤੇ ਫਿਰ ਉਹਦਾ ਜਿਹੜਾ ਪਲ ਪਲ ਹੈ ਸਮਾਂ ਉਹਦੀ ਮਾਲਕ ਦੀ ਯਾਦ ਵਿੱਚ ਬੀਤਦਾ। ਇਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨ ਕਰਦੇ, ਮਹਾਰਾਜ ਕਹਿੰਦੇ ਦਰਸ਼ਨ ਰੁਚਤ ਪਿਆਸ ਮਨ ਸੁੰਦਰ, ਦਰਸ਼ਨ ਰੁਚਤ ਪਿਆਸ ਮਨ ਸੁੰਦਰ। ਮਹਾਰਾਜ ਉਚਾਰਨ ਕਰਦੇ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਦਰਸ਼ਨ ਰੁਚਤ, ਮੇਰੇ ਮਨ ਦੇ ਵਿੱਚ ਮਸਤੀ ਇਸ ਤਰ੍ਹਾਂ ਦੀ ਹੈ ਵੀ ਮੈਨੂੰ ਮੇਰਾ ਮਨ ਉਤਾਵਲਾ ਹੈ ਕਿ ਮੈਂ ਉਹਦੇ ਦਰਸ਼ਨ ਹੀ ਕਰੀ ਜਾਵਾਂ। ਦਰਸ਼ਨ ਰੁਚਤ ਪਿਆਸ ਮਨ ਸੁੰਦਰ। ਪਿਆਸ ਦਾ ਭਾਵ ਤਾਂਘ, ਬਾਰ-ਬਾਰ ਜਿਵੇਂ ਪਾਣੀ ਦੀ ਪਿਆਸ ਲੱਗਦੀ, ਇਨਸਾਨ ਕਹਿੰਦਾ ਪਾਣੀ ਪੀਣਾ, ਪਾਣੀ ਪੀਣਾ। ਇਸ ਤਰ੍ਹਾਂ ਹੀ ਫਿਰ ਪਿਆਸ, ਮਹਾਰਾਜ ਕਹਿੰਦੇ ਦਰਸ਼ਨ ਤੋਂ ਨਾਮ ਦੀ ਮਨ ਚਾਹੁੰਦਾ ਹੈ ਮੈਂ ਬਾਣੀ ਪੜ੍ਹੀ ਜਾਵਾਂ, ਬਾਣੀ ਸੁਣੀ ਜਾਵਾਂ, ਸਤਸੰਗ ਕਰੀ ਜਾਵਾਂ, ਮਾਲਕ ਦੇ ਗੁਣਾਂ ਨੂੰ ਮਨ ਕਰਕੇ ਗਾਈ ਜਾਵਾਂ। ਇਹ ਪਿਆਸ।
ਇਸ ਤੋਂ ਬਾਅਦ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਇਸ ਪ੍ਰੇਮ ਨੂੰ ਕੋਈ ਤੋੜ ਨਹੀਂ ਸਕਦਾ। ਸਕਤ ਨਾ ਕੋਈ ਤੋਰ। ਇੰਨਾ ਪ੍ਰੇਮ, ਇੰਨਾ ਨੇਹ ਮੈਨੂੰ ਮੇਰੇ ਮਾਲਕ ਨਾਲ ਹੈ ਕਿ ਕੋਈ ਨਹੀਂ ਤੋੜ ਸਕਦਾ। ਸਤਿਗੁਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਦਰਸ਼ਨ ਰੁਚਤ ਪਿਆਸ ਮਨ ਸੁੰਦਰ, ਸੁੰਦਰ ਸੋਹਣੇ ਪ੍ਰੀਤਮ ਦੇ ਦਰਸ਼ਨ ਮੈਂ ਹਰ ਵੇਲੇ ਕਰੀ ਜਾਵਾਂ ਤੇ ਇਸ ਪ੍ਰੇਮ ਨੂੰ ਕੋਈ ਨਹੀਂ ਤੋੜ ਸਕਦਾ। ਇੰਨਾ ਪ੍ਰੇਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੇਰੇ ਮਨ ਦੇ ਵਿੱਚ ਉਹ ਮਾਲਕ ਵਾਸਤੇ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰ ਪਾਤਸ਼ਾਹ ਜੀ ਉਚਾਰਨ ਕਰਦੇ, ਪ੍ਰਾਨ ਮਾਨ ਪਤ ਪਿਤ ਸੁਤ ਬੰਧਪ, ਹਰ ਸਰਬਸ ਧਨ ਮੋਰ। ਇੱਥੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹੜਾ ਮੇਰਾ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਉਹ ਮੇਰਾ ਪ੍ਰਾਨਾਂ ਦਾ ਆਸਰਾ ਹੈ, ਉਹ ਮੇਰਾ ਦੁਨਿਆਵੀ ਤੌਰ ਤੇ ਮਾਣ ਵੀ ਉਹੀ ਹੈ, ਪਤ ਦਾ ਭਾਵ ਮੇਰੀ ਇੱਜ਼ਤ ਵੀ ਉਹੀ ਹੈ, ਪਿਤ ਦਾ ਭਾਵ ਮੇਰਾ ਪਿਤਾ ਵੀ ਉਹੀ ਹੈ, ਸੁਤ ਦਾ ਭਾਵ ਪੁੱਤਰ, ਪੁੱਤਰ ਵੀ ਮੇਰਾ ਉਹੀ ਹੈ, ਬੰਧਪ ਦਾ ਭਾਵ ਭਰਾ, ਭਰਾ ਵੀ ਮੇਰਾ ਉਹੀ ਹੈ। ਹਰ ਸਰਬਸ ਧਨ ਮੋਰ, ਸਾਰੇ ਪਾਸੇ ਉਹ ਪ੍ਰੀਤਮ ਹੀ ਸਮਾਇਆ ਹੋਇਆ ਹੈ ਤੇ ਆਪਣੇ ਲਈ ਗੁਰਸੰਗਤ ਜੀ ਮਹਾਰਾਜ ਨੇ ਰਿਸ਼ਤਾ ਬਣਾ ਕੇ ਸੰਸਾਰ ਤੇ ਭੇਜਿਆ ਹੋਇਆ। ਆਪਾਂ ਆਪਣੇ ਪਰਿਵਾਰਕ ਜੀਵਨ ਦੇ ਵਿੱਚ ਵੇਖਦੇ ਹਾਂ ਵੀ ਉਹ ਮੇਰਾ ਪਿਤਾ, ਉਹ ਮੇਰੀ ਮਾਂ, ਉਹ ਮੇਰੀ ਭੈਣ, ਉਹ ਮੇਰਾ ਭਰਾ, ਉਹ ਮੇਰੀ ਪਤਨੀ, ਉਹ ਮੇਰਾ ਪੁੱਤ ਧੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਇਹ ਮਿੱਟੀ ਹੈ, ਮਿੱਟੀ ਏਕ ਹੈ, ਭਾਂਤ ਭਾਂਤ ਸਾਜ ਕੇ ਪਰਮਾਤਮਾ ਨੇ ਬਣਾਈ ਹੋਈ। ਕਹਿਣ ਦਾ ਭਾਵ ਗੁਰੂ ਪਾਤਸ਼ਾਹ ਜੀ ਕਹਿੰਦੇ, ਬਹੁ ਬਿਧ ਭਾਂਡੇ ਘੜੈ ਕੁਮ੍ਹਾਰਾ, ਮਿੱਟੀ ਇੱਕ ਹੈ, ਸੁਰਤਾਂ ਉਹੀ ਮਿੱਟੀ ਦੀਆਂ ਅਨੇਕਾਂ ਹੀ ਸ਼ਕਲਾਂ ਬਣਾ ਦਿੰਦਾ ਘੁਮਿਆਰ। ਮਿੱਟੀ ਦੀ ਘਾੜਤ ਘੜ ਘੜ ਕੇ ਉਹ ਇੱਕ ਮਿੱਟੀ ਤੋਂ ਹੀ ਅਨੇਕਾਂ ਹੀ ਸ਼ਕਲਾਂ ਬਣਾ ਦਿੰਦਾ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੇਰਾ ਮਾਲਕ ਇੱਕ ਹੀ ਹੈ, ਉਹੀ ਮੇਰਾ ਪਿਤਾ, ਉਹੀ ਮੇਰੀ ਮਾਂ, ਉਹੀ ਮੇਰਾ ਪੁੱਤਰ, ਉਹੀ ਮੇਰਾ ਮਾਨ, ਉਹੀ ਮੇਰੇ ਪ੍ਰਾਨਾਂ ਦਾ ਆਸਰਾ, ਸਾਰੇ ਪਾਸੇ ਜਿਹੜਾ ਸਮਾਇਆ ਹੋਇਆ। ਹਰ ਸਰਬਸ ਧਨ ਮੋਰ, ਸਦੇ ਸਾਰੇ ਜਰੇ ਜਰੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹ ਸਮਾਇਆ ਹੋਇਆ। ਤੇ ਉਹ ਪਰਮੇਸ਼ਰ ਨੇ ਇੱਕ ਹੈ, ਅਨੇਕ ਹੈ, ਫਿਰ ਏਕ ਹੈ। ਪਰਮੇਸ਼ਰ ਨੇ ਜੁਗਤੀ ਬਣਾਈ, ਬੇਅੰਤ ਪ੍ਰਕਾਰ ਦੀਆਂ ਰਚਨਾਵਾਂ ਕਰਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਬੇਅੰਤ ਪ੍ਰਕਾਰ ਦੀ ਰਚਨਾ ਮਾਲਕ ਨੇ ਬਣਾ ਕੇ ਇਹ ਸ੍ਰਿਸ਼ਟੀ ਤੇ ਭੇਜੀ ਤੇ ਫਿਰ ਉਹਦੇ ਵਿੱਚ ਦਰਜੇ ਦੇ ਦਿੱਤੇ। ਉਹ ਦਰਜੇ ਆਪਾਂ ਨੂੰ ਪਤਾ ਹੀ ਹੈ ਵੀ ਪਰਿਵਾਰਕ ਜੀਵਨ ਦੇ ਵਿੱਚ ਕੀ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਮੇਰਾ ਤਾਂ ਸਾਰਾ ਕੁਛ ਸਤਿਗੁਰ ਪਾਤਸ਼ਾਹ ਜੀ ਤੂੰ ਹੀ ਹੈ। ਜਦੋਂ ਤੋਂ ਮੈਂ ਨਾਮ ਨਾਲ ਪ੍ਰੇਮ ਕੀਤਾ, ਮੈਨੂੰ ਮੇਰੇ ਭਰਾ ਵਿੱਚ, ਮੇਰੀ ਮਾਂ ਵਿੱਚ, ਮੇਰੇ ਪਿਤਾ ਵਿੱਚ, ਮੇਰੇ ਸਰੀਰ ਵਿੱਚ, ਮੇਰੀ ਇੱਜ਼ਤ ਵਿੱਚ, ਮੇਰੇ ਮਾਣ ਦੇ ਵਿੱਚ ਤੂੰ ਹੀ ਸਮਾਇਆ ਦਿਸਦਾ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਇਹ ਘਟਾਂ ਘਟਾਂ ਵਿੱਚ ਮਾਲਕ ਮੈਂ ਤੈਨੂੰ ਹੀ ਵੇਖਦਾ ਪਿਆ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨ ਕਰਦੇ, ਧ੍ਰਿਗ ਸਰੀਰ ਅਸ਼ਟ ਬਿਸ਼ਟਾ ਕ੍ਰਿਮ, ਬਿਨ ਹਰ ਜਾਣਤ ਹੋਰ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਧ੍ਰਿਗ ਸਰੀਰ ਹੈ ਉਹ ਜਿਹੜਾ ਪਰਮੇਸ਼ਰ ਦੇ ਨਾਮ ਤੋਂ ਵਾਂਝਾ, ਜਿਹੜਾ ਆਪਣੇ ਮਾਲਕ ਨੂੰ ਨਹੀਂ ਸਮਝਦਾ, ਉਹ ਬੇਕਾਰ ਸਰੀਰ ਹੈ। ਕਿਰਮ ਬਿਨ ਹਰ ਜਾਣਤ ਹੋਰ, ਬਿਸ਼ਟਾ ਕ੍ਰਿਮ ਦਾ ਭਾਵ ਮਹਾਰਾਜ ਉਹ ਸਰੀਰ ਕਰਮਾਂ ਦਾ ਮਾਰਿਆ ਹੋਇਆ ਜਿਹੜਾ ਹਰੀ ਦੇ ਨਾਮ ਤੋਂ ਬਿਨਾਂ ਹੋਰਾਂ ਨੂੰ ਜਾਣਦਾ ਫਿਰਦਾ, ਉਹ ਬਿਸ਼ਟਾ। ਧ੍ਰਿਗ ਸਰੀਰ ਅਸ਼ਟ ਬਿਸ਼ਟਾ ਕ੍ਰਿਮ ਬਿਨ ਹਰ ਜਾਣਤ ਹੋਰ, ਜਿਹੜਾ ਹਰੀ ਤੋਂ ਬਿਨਾਂ ਹੋਰ ਕਿਸੇ ਦੀ ਆਰਾਧਨਾ ਕਰਦਾ ਪਿਆ, ਕਿਉਂਕਿ ਹਰੀ ਉਹ ਪਰਮੇਸ਼ਰ ਹੈ, ਉਹ ਵਾਹਿਗੁਰੂ ਪਰਮੇਸ਼ਰ ਸਾਰੇ ਸਮਾਇਆ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਫਿਰ ਹੋਰਾਂ ਦੀ ਆਰਾਧਨਾ ਕਰਨ ਦੀ ਲੋੜ ਨਹੀਂ ਪੈਂਦੀ, ਜਿੱਥੇ ਜੀਵ ਇੱਕ ਓੰਕਾਰ ਨੂੰ ਸਮਝ ਜਾਂਦਾ। ਤੇ ਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਿਹੜਾ ਸਰੀਰ ਹਰੀ ਨੂੰ ਨਹੀਂ ਜਾਣਦਾ ਉਹ ਧ੍ਰਿਗ ਹੈ। ਸਤਿਗੁਰ ਪਾਤਸ਼ਾਹ ਜੀ ਫਿਰ ਉਚਾਰਨ ਕਰਦੇ, ਭਇਓ ਕਿਰਪਾਲ ਦੀਨ ਦੁਖ ਭੰਜਨ, ਭਇਓ ਕਿਰਪਾਲ ਦੀਨ ਦੁਖ ਭੰਜਨ ਪਰਾ ਪੁਰਬਲਾ ਜੋਰ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਦੋਂ ਵਾਹਿਗੁਰੂ ਪਰਮੇਸ਼ਰ ਦਿਆਲੂ ਕਿਰਪਾਲੂ ਹੁੰਦਾ, ਫਿਰ ਗੁਰ ਸੰਗਤ ਜੀ ਇਹ ਪਿਛਲੇ ਕਰਮਾਂ ਦੀ ਦੇਣ ਪਰਾ ਪੁਰਬਲਾ ਜੋਰ। ਜਦੋਂ ਜੀਵ ਦੇ ਚੰਗੇ ਕਰਮ ਕੀਤੇ ਹੋਏ ਅੱਗੇ ਆ ਜਾਣ, ਫਿਰ ਗੁਰੂ ਕਿਰਪਾ ਕਰਦਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਹ ਸ਼ਬਦ ਵਿੱਚ ਦੱਸ ਰਹੇ ਨੇ, ਭਇਓ ਕਿਰਪਾਲ ਦੀਨ ਦੁਖ ਭੰਜਨ। ਦੀਨ ਦੁਖ ਭੰਜਨ, ਦੀਨ ਦੁੱਖ ਭੰਜਨ ਦਾ ਭਾਵ ਕਿ ਦੁੱਖਾਂ ਨੂੰ ਖਤਮ ਕਰਨ ਵਾਲੇ, ਭੰਜਨ ਦਾ ਭਾਵ ਦੁੱਖਾਂ ਦਾ ਖੰਡਨ ਕਰਨ ਵਾਲੇ। ਮਹਾਰਾਜ ਦਾ ਨਾਮ, ਮਹਾਰਾਜ ਦੀ ਸਤ ਸੰਗਤ, ਸਤਿਗੁਰ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਦੁੱਖਾਂ ਨੂੰ ਖਤਮ ਕਰਨ ਵਾਲੀ ਹੈ, ਦੁੱਖਾਂ ਦਾ ਨਾਸ ਤੇ ਸੁੱਖਾਂ ਦਾ ਪ੍ਰਕਾਸ਼ ਕਰਨ ਵਾਲੀ ਬਾਣੀ ਹੈ। ਮਹਾਰਾਜ ਕਹਿੰਦੇ ਭਾਈ ਜਿਹੜੀ ਇਹ ਬਾਣੀ ਹੈ ਤੇ ਜਿਹੜਾ ਵੀ ਸਰਧਾ ਨਾਲ ਭਾਵਨਾ ਦੇ ਨਾਲ ਇਸ ਬਾਣੀ ਨੂੰ ਪੜ੍ਹਦਾ, ਸੁਣਦਾ, ਸਤਸੰਗ ਕਰਦਾ, ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉੱਤੇ ਫਿਰ ਵਾਹਿਗੁਰੂ ਪਰਮੇਸ਼ਰ ਕਿਰਪਾ ਕਰਦਾ। ਭਇਓ ਕਿਰਪਾਲ ਦੀਨ ਦੁਖ ਭੰਜਨ ਪਰਾ ਪੁਰਬਲਾ ਜੋਰ। ਫਿਰ ਮਹਾਰਾਜ ਕਹਿੰਦੇ ਆਪਣੀ ਸ਼ਰਨ ਦੇ ਵਿੱਚ ਚਾਹੇ ਕਿੰਨਾ ਹੀ ਉਹ ਗੁਰਸੰਗਤ ਜੀ ਪਾਪੀ ਹੋਵੇ, ਮਹਾਰਾਜ ਜਦੋਂ ਕਿਰਪਾ ਕਰਦਾ ਫਿਰ ਉਹਦੇ ਦੁੱਖਾਂ ਨੂੰ ਖਤਮ ਕਰਕੇ ਉਹਨੂੰ ਸੁੱਖਾਂ ਦੇ ਵਿੱਚ ਪ੍ਰਵੇਸ਼ ਕਰ ਦਿੰਦਾ। ਤੇ ਮਹਾਰਾਜ ਕਹਿੰਦੇ ਇਹ ਉਹਦਾ ਬਿਰਦ ਹੈ, ਇਹ ਉਹਦਾ ਬਿਰਦ ਹੈ। ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ, ਦੁੱਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲੀਏ ਤਿਨ ਰਖਣ ਹਾਰ ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਗੁਰੂ ਜਦੋਂ ਕਿਰਪਾ ਕਰਦਾ ਫਿਰ ਇਸੇ ਤਰ੍ਹਾਂ ਰੱਖਦਾ, ਹਮਰੀ ਕਰੋ ਹਾਥ ਦੇ ਰੱਛਾ। ਫਿਰ ਮਹਾਰਾਜ ਰੱਖਿਆ ਇਸ ਤਰ੍ਹਾਂ ਹੀ ਕਰਦਾ, ਜਦੋਂ ਪਿਛਲੇ ਕਰਮਾਂ ਦਾ ਕੀਤਾ ਕੁਛ ਚੰਗਾ ਅੱਗੇ ਆ ਜਾਵੇ ਫਿਰ ਮਹਾਰਾਜ ਉਹਦੀ ਇਸ ਤਰ੍ਹਾਂ ਬਾਂਹ ਫੜਦਾ, ਉਹਨੂੰ ਔਖੀ ਘੜੀ ਤੋਂ ਬਚਾਉਣਾ ਸ਼ੁਰੂ ਕਰ ਦਿੰਦਾ।
ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਇਹ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ। ਮਹਾਰਾਜ ਕਹਿੰਦੇ ਜਦੋਂ ਕੋਈ ਵੀ ਜੀਵ ਚੰਗੇ ਕਰਮਾਂ ਦੀ ਨਿਸ਼ਾਨੀ ਆਪਣੇ ਨਾਲ ਲੈ ਕੇ ਆਉਂਦਾ, ਫਿਰ ਉੱਤੇ ਪਰਮਾਤਮਾ ਦਿਆਲੂ ਕਿਰਪਾਲੂ ਹੋ ਕੇ ਆਪਣੀ ਸ਼ਰਨ ਦੇ ਵਿੱਚ ਰੱਖ ਲੈਂਦਾ ਉਹ ਸਰੀਰ ਨੂੰ। ਫਿਰ ਗੁਰੂ ਪਾਤਸ਼ਾਹ ਜੀ ਉਚਾਰਨ ਕਰਦੇ, ਨਾਨਕ ਸ਼ਰਨ ਕਿਰਪਾ ਨਿਧ ਸਾਗਰ। ਨਾਨਕ ਸ਼ਰਨ ਕਿਰਪਾ ਨਿਧ, ਕਿਰਪਾ ਨਿਧ ਦਾ ਭਾਵ ਉਹਦੇ ਘਰ ਵਿੱਚ 9 ਨਿਧੀਆਂ 18 ਸਿੱਧੀਆਂ, ਕਿਰਪਾ ਦਾ ਸਾਗਰ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਹ ਕਿਰਪਾ ਕਰਦੇ। ਮਹਾਰਾਜ ਕਹਿੰਦੇ ਭਾਈ ਜੇ ਤੂੰ ਸ਼ਰਨ ਦੇ ਵਿੱਚ ਪੈਣਾ, ਜੇ ਚਰਨਾਂ ਦੇ ਨਾਲ ਜੁੜਨਾ, ਫਿਰ ਉਹ ਕਿਰਪਾਲੂ ਦਿਆਲੂ ਜਿਹੜਾ ਕਿਰਪਾ ਦਾ ਸਾਗਰ ਹੈ, ਜਿਹਦੇ ਘਰ ਦੇ ਵਿੱਚ 9 ਨਿਧੀਆਂ 18 ਸਿੱਧੀਆਂ ਤੇ ਹਰੇਕ ਤੇ ਕਿਰਪਾ ਕਰਦਾ, ਉਹਦੇ ਘਰ ਦੇ ਵਿੱਚ ਸਾਰਾ ਕੁਛ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਹੈ ਤੇ ਗੁਰੂ ਅਮਰਦਾਸ ਮਹਾਰਾਜ ਵੀ ਦੱਸਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਫਿਰ ਮਹਾਰਾਜ ਦੱਸਦੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਮਹਾਰਾਜ ਦੇ ਘਰ ਦੇ ਵਿੱਚ ਸਭ ਕੁਛ ਆ, ਪਰ ਮਹਾਰਾਜ ਕਹਿੰਦੇ ਭਾਈ ਤੂੰ ਨਾਮ ਆਪਣੇ ਸਰੀਰ ਰੂਪੀ ਘਰ ਵਿੱਚ ਵਸਾ, ਫਿਰ ਸਾਰਾ ਕੁਛ ਹੀ ਪ੍ਰਾਪਤ ਹੋ ਜਾਂਦਾ। ਇਸੇ ਕਰਕੇ ਇੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਕਿਰਪਾ, ਨਾਨਕ ਸ਼ਰਨ ਕਿਰਪਾ ਨਿਧ ਸਾਗਰ, ਬਿਨ ਸਿਉ ਆਨ ਨਿਹੋਰ। ਇੱਥੇ ਮਹਾਰਾਜ ਕਿਰਪਾ ਕਰਦੇ, ਕਿਰਪਾ ਦੇ ਸਾਗਰ ਦਿਆਲੂ ਕਿਰਪਾਲੂ ਮਹਾਰਾਜ, ਆਪ ਜੀ ਕਿਰਪਾ ਕਰੋ ਮੇਰੇ ਤੇ, ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰੋ, ਮੈਨੂੰ ਹੋਰ ਕਿਸੇ ਦੀ ਸ਼ਰਨ ਨਹੀਂ ਚਾਹੀਦੀ। ਤੇਰੀ ਸ਼ਰਨ ਦੇ ਵਿੱਚ ਕੀ ਹੈ? ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੀ ਹਮਾਰੀ।
ਤੇਰੀ ਸ਼ਰਨ ਵਿੱਚ ਮਹਾਰਾਜ ਇਹ ਕਿਰਪਾ ਹੁੰਦੀ ਵੀ ਤੂੰ ਸਾਡੇ ਦੁੱਖ ਹਰ ਲੈਣਾ, ਚਿੰਤਾ ਤੋਂ ਸਾਨੂੰ ਮੁਕਤ ਕਰ ਦਿੰਦਾ। ਤੇਰਾ ਨਾਮ ਹਿਰਦੇ 'ਚ ਵਸੇ, ਨਾਮ ਰੂਪੀ ਚਰਨ ਹਿਰਦੇ 'ਚ ਵਸ ਜਾਣ, ਫਿਰ ਹਰ ਵੇਲੇ ਕਿਰਪਾ ਮਾਲਕ ਦੀ ਸਾਡੇ 'ਤੇ ਹੁੰਦੀ ਰਹਿੰਦੀ। ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਕਰਕੇ ਬਾਣੀ ਨੂੰ ਪੜ੍ਹਾਂਗੇ, ਸੁਣਾਂਗੇ, ਸਤਸੰਗ ਕਰਾਂਗੇ, ਇਹ ਗੁਰਸੰਗਤ ਦੀ ਕਿਰਪਾ ਮਹਾਰਾਜ ਦੀ। ਇਹ ਕਿਰਪਾ ਜਿਹੜੀ ਆ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਜਿਹਦੇ ਹਿਰਦੇ ਵਿੱਚ ਬਾਣੀ ਦਾ ਵਾਸਾ, ਨਾਮ ਦਾ ਵਾਸਾ ਹੋ ਜਾਂਦਾ, ਉਹ ਦੁੱਖਾਂ ਤੋਂ ਮੁਕਤ ਹੋ ਜਾਂਦਾ। ਦੁੱਖਾਂ ਤੋਂ ਭਾਵ ਕੀ ਹੈ ਬਈ ਸਰੀਰਕ ਤੌਰ ਤੇ ਇਨਸਾਨ ਦੇ ਦੁੱਖ ਹੋਣਗੇ, ਪਰ ਉਹਦੇ ਅੰਦਰ ਜਿਹੜਾ ਨਾਮ ਦਾ ਪ੍ਰਕਾਸ਼ ਆ, ਉਹ ਦੁੱਖਾਂ ਦਾ ਇੰਨਾ ਅਹਿਸਾਸ ਨਹੀਂ ਹੋਣ ਦਿੰਦਾ। ਇਹ ਮਾਲਕ ਦੀ ਦੇਣ ਆ। ਬੜੇ ਸਰੀਰ ਆ ਗੁਰਸੰਗਤ ਜੀ, ਦੁੱਖ ਲੱਗੇ ਆ, ਪਰ ਰਹਿੰਦੇ ਚੜ੍ਹਦੀ ਕਲਾ 'ਚ, ਰਹਿੰਦੇ ਚੜ੍ਹਦੀ ਕਲਾ 'ਚ। ਕਹਿੰਦੇ ਭਾਈ ਠੀਕ ਆ, ਮਾਲਕ ਦੀ ਬੜੀ ਕਿਰਪਾ ਸਾਡੇ ਤੇ। ਜਿਹੜਾ ਆਪਣੇ ਜੀਵਨ ਵਿੱਚ ਮਾਲਕ ਤੇ ਹੀ ਛੱਡ ਦਿੰਦਾ। ਇੱਥੇ ਗੁਰੂ ਪਾਤਸ਼ਾਹ ਜੀ ਨੇ ਦੱਸਿਆ ਨਾ, ਮਹਾਰਾਜ ਤੂੰ ਮੇਰੇ ਪ੍ਰਾਨਾਂ ਦਾ ਆਸਰਾ, ਮੇਰਾ ਮਾਣ ਇਨਸਾਨ ਦੇ ਵਿੱਚ, ਮੇਰੀ ਇੱਜ਼ਤ, ਮੇਰਾ ਪਿਤਾ, ਮੇਰਾ ਪੁੱਤ ਤੇ ਮੇਰਾ ਬੰਧਪ ਮਿੱਤਰ ਤੂੰ ਹੀ ਹੈ। ਜਿਹੜਾ ਸਰੀਰ ਇਹ ਗੁਰਸੰਗਤ ਜੀ ਆਪਣੀ ਰਸਨਾ ਤੋਂ ਵਾਰ-ਵਾਰ ਕਹਿੰਦਾ ਤੇ ਉਹਨੂੰ ਗੁਰਸੰਗਤ ਜੀ ਕੋਈ ਦੁੱਖ ਹੋ ਹੀ ਨਹੀਂ ਸਕਦਾ। ਇਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਜਦੋਂ ਤੂੰ ਮੈਂ ਮੈਂ 'ਚ ਫਸ ਜਾਂਦਾ, ਫਿਰ ਉੱਥੇ ਮੈਂ ਮੈਂ ਰਹਿ ਜਾਂਦੀ ਹੈ, ਤੇ ਜਦੋਂ ਮੈਂ ਮੈਂ ਵੀ ਨਹੀਂ ਰਹਿੰਦੀ, ਫਿਰ ਗੁਰਸੰਗਤ ਜੀ ਕੁਛ ਨਹੀਂ ਰਹਿੰਦਾ। ਇਸੇ ਕਰਕੇ ਮਹਾਰਾਜ ਸਾਨੂੰ ਦੱਸਦੇ ਆ, ਭਾਈ ਆਪਣੇ ਸਰੀਰ ਰੂਪੀ ਬਿਰਤੀ ਚੋਂ ਨਿਕਲ ਕੇ, ਮਨ ਰੂਪੀ ਬਿਰਤੀ ਚੋਂ ਨਿਕਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ ਕਰ, ਫਿਰ ਸ਼ਾਂਤੀ ਮਿਲਣੀ ਆ। ਜੇ ਤੂੰ ਕਹਿੰਦਾ ਮੈਂ ਨਾਮ ਜਪਣਾ, ਮੈਂ ਸੇਵਾ ਕਰਨਾ, ਇੱਥੇ ਫਿਰ ਇਹ ਗੱਲ ਨਹੀਂ ਬਣਦੀ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੂੰ ਕਰਵਾ ਰਿਹਾ। ਸਤਿਗੁਰ ਪਾਤਸ਼ਾਹ ਜੀ, ਮਹਾਰਾਜ ਤੁਸੀਂ ਕਿਰਪਾ ਕੀਤੀ, ਮੈਂ ਸੇਵਾ ਤਾਂ ਹੀ ਕੀਤੀ। ਜੇ ਮੇਰੇ ਕਰਮਾਂ ਦੇ ਵਿੱਚ ਤੁਸੀਂ ਇਹ ਬਖਸ਼ਿਸ਼ ਨੂੰ ਲਿਖਿਆ, ਮੈਂ ਤਾਂ ਹੀ ਕਰਦਾ, ਨਹੀਂ ਸਾਡੀ ਇੰਨੀ ਤਾਕਤ ਸਮਰੱਥਾ ਨਹੀਂ ਸੀ ਵੀ ਅਸੀਂ ਗੁਰੂ ਕੋਲ ਬੈਠ ਸਕੀਏ। ਇਹ ਤਾਂ ਗੁਰੂ ਦੀ ਦੇਣ ਆ। ਇਸੇ ਕਰਕੇ ਗੁਰੂ ਸੰਗਤ ਜੀ ਮਹਾਰਾਜ ਅੱਜ ਵੀ ਸਾਡੇ ਤੇ ਕਿਰਪਾ ਕਰਦੇ। ਬਾਣੀ ਦੇ ਵਿੱਚ ਸਤਿਗੁਰ ਪਾਤਸ਼ਾਹ ਸਾਨੂੰ ਸੋਝੀ ਬਖਸ਼ਦੇ, ਭਾਈ ਆਪਣੇ ਆਪ ਨੂੰ ਮਹਾਰਾਜ ਤੋਂ ਕੁਰਬਾਨ ਹੋ ਕੇ ਨਾਮ ਜਪਿਆ ਕਰ, ਇਹੀ ਤੇਰਾ ਜੀਵਨ ਸਫਲਾ ਕਰਨ ਵਾਸਤੇ ਇਹ ਬਾਣੀ ਦਾ ਪ੍ਰਕਾਸ਼ ਕੀਤਾ। ਅੱਜ ਬਾਣੀ ਦਾ ਪ੍ਰਕਾਸ਼ ਹੈ, ਪਰ ਜੀਵ ਆਪਣੇ ਜੀਵਨ ਦੇ ਵਿੱਚੋਂ ਖੁੰਝ ਕੇ ਇਸ ਬਾਣੀ ਤੋਂ ਭਟਕਿਆ ਫਿਰਦਾ, ਤੇ ਜਿਹਦੇ ਕਰਕੇ ਮਹਾਰਾਜ ਨੇ ਸਮੇਂ ਦੇ ਹਾਲਾਤ ਦੱਸੇ। ਮਹਾਰਾਜ ਕਹਿੰਦੇ ਮੇਰੀ ਮੇਰੀ ਕੈਰੋ ਕਰਤੇ ਦੁਰਜੋਧਨ ਸੇ ਪਾਈ, 12 ਜੋਜਨ ਛਤਰ ਚੱਲੈ ਥਾ ਦੇਹੀ ਕਿਰਜ ਨ ਖਾਈ, ਸਰਬ ਸੁਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਾਹਾਂ ਭਇਓ ਦਲ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ, ਦੁਰਬਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ ਹਰ ਗੁਣ ਗਾਏ। ਭਗਤ ਨਾਮਦੇਵ ਜੀ ਕਹਿੰਦੇ ਮਹਾਰਾਜ ਮੇਰੇ ਵਿੱਚ ਇਹ ਬਖਸ਼ਿਸ਼ ਪੈਦਾ ਨਾ ਹੋਵੇ ਵੀ ਮੈਂ ਨਾਮ ਜਪਦਾ, ਮੈਂ ਭਗਤੀ ਕਰਦਾ, ਮਹਾਰਾਜ ਮੈਂ ਤਾਂ ਕੁਛ ਕਰਨ ਵਾਲਾ ਹੀ ਨਹੀਂ, ਮੈਨੂੰ ਇਹ ਸੋਝੀ ਨਾ ਬਖਸ਼ੀ, ਮੈਨੂੰ ਰਾਵਣ ਵਰਗੀ ਸੋਝੀ ਨਾ ਆਵੇ, ਮੇਰੀ ਮੇਰੀ ਕਰੀ ਜਾਵਾਂ ਮੇਰੇ ਕੋਲ ਲੰਕਾ, ਮੈਨੂੰ ਇਹ ਸੋਝੀ ਨਾ ਆਵੇ। ਭਗਤ ਨਾਮਦੇਵ ਜੀ ਕਹਿੰਦੇ ਮੈਨੂੰ ਸੋਝੀ ਕਿਹੜੀ ਆਵੇ, ਨਾਮ ਦਿਓ ਹਰ ਗੁਣ ਗਾਏ, ਮੈਂ ਤੇਰੇ ਗੁਣਾਂ ਨੂੰ ਗਾਉਂਦਾ ਰਵਾਂ ਸਾਰਾ ਕੁਛ ਹੁੰਦਿਆਂ। ਇਹ ਮੇਰੇ ਤੇ ਮਹਾਰਾਜ ਤੁਸੀਂ ਕਿਰਪਾ ਬਣਾ ਕੇ ਰੱਖਿਓ। ਇਹੀ ਬੇਨਤੀ ਆਪਾਂ ਗੁਰੂ ਸੰਗਤ ਜੀ ਕਰੀਏ ਮਹਾਰਾਜ ਅੱਗੇ ਕਿ ਮਹਾਰਾਜ ਸਾਡੇ ਤੇ ਕਿਰਪਾ ਬਣਾਈ ਰੱਖੋ, ਹੈ ਸਭ ਕੁਛ ਤੁਹਾਡਾ ਹੀ, ਪਰ ਇਹ ਵਸਤੂ ਪਦਾਰਥਾਂ ਦੇ ਵਿੱਚ ਰਹਿ ਕੇ ਸਾਨੂੰ ਆਪਣਾ ਜਾਪਦਾ ਪਿਆ, ਤੇ ਅਸੀਂ ਮਹਾਰਾਜ ਇਹਨਾਂ ਚੋਂ ਨਿਕਲ ਕੇ ਤੇਰੀ ਸ਼ਰਨ ਵਿੱਚ ਆਈਏ, ਨਾਮ ਜਪੀਏ, ਸਤਸੰਗ ਕਰੀਏ। ਆਓ ਗੁਰੂ ਸੰਗਤ ਜੀ ਆਪਾਂ ਕਰੀਏ ਬੇਨਤੀ ਮਹਾਰਾਜ ਅੱਗੇ ਕਿ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰੋ, ਡੁੱਬਦੇ ਪੱਥਰਾਂ ਨੂੰ ਤਾਰਨ ਵਾਲੇ ਹੋ ਤੁਸੀਂ, ਅਸੀਂ ਵੀ ਡੁੱਬਦੇ ਜਾ ਰਹੇ ਹਾਂ ਮਹਾਰਾਜ, ਸਾਨੂੰ ਵੀ ਤਾਰੋ, ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣਾ ਗੁਣਾ ਵਿਚਾਰੋ ਕੋਈ, ਸਾਡੇ ਵਿੱਚ ਔਗਣ ਆ, ਜੇ ਔਗਣ ਆ ਮਹਾਰਾਜ ਖਤਮ ਕਰ ਦਿਓ। ਅਸੀਂ ਜ਼ਹਿਰ ਨੂੰ ਚੱਖਦੇ ਹਾਂ ਮਹਾਰਾਜ, ਅਸੀਂ ਬਾਣੀ ਦੇ ਨਾਲ ਘੱਟ ਜੁੜਦੇ ਹਾਂ, ਮਨ ਦੇ ਸੰਗੀ ਜ਼ਿਆਦਾ। ਇਹ ਸਾਡੇ ਤੇ ਕਿਰਪਾ ਕਰੋ ਵੀ ਸਾਡਾ ਮਨ ਤੁਹਾਡੀ ਬਾਣੀ ਦਾ ਸੰਗੀ ਹੋਵੇ। ਇਹ ਅਰਦਾਸ ਬੇਨਤੀ, ਇਹ ਜੋਦੜੀ, ਇਹ ਪ੍ਰਾਰਥਨਾ ਆਪਾਂ ਗੁਰੂ ਅੱਗੇ ਕਰੀਏ। ਆਓ ਗੁਰੂ ਸੰਗਤ ਜੀ ਅੰਤ ਪੰਕਤੀਆਂ ਪੜ੍ਹ ਕੇ ਸਤਿਗੁਰ ਪਾਤਸ਼ਾਹ ਜੀ ਅੱਗੇ ਕਰੀਏ ਬੇਨਤੀ। ਭਇਓ ਕਿਰਪਾਲ ਦੀਨ ਦੁਖ ਭੰਜਨ, ਪਰਾ ਪੁਰਬਲਾ ਜੋਰ, ਨਾਨਕ ਸ਼ਰਨ ਕਿਰਪਾ ਨਿਧ ਸਾਗਰ, ਬਿਨਸਿਓ ਆਨ ਨਿਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ।